ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ ਗੁਰਦਾਸਪੁਰ ਭਰੇ ਬਾਜ਼ਾਰ ਦੇ ਵਿੱਚ ਸ਼੍ਰੇਮ ਗੋਲੀ ਚੱਲੀ ਗੋਲੀ ਚੱਲਣ ਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਮਸ਼ਹੂਰ ਘੜੀਆਂ ਦੇ ਅਤੇ ਇਲੈਕਟ੍ਰੋਨਿਕਸ ਦੇ ਵਪਾਰੀ ਦੀ ਦੁਕਾਨ ਦੇ ਬਾਹਰ ਗੋਲੀयां ਚਲਾ ਕੇ ਦੋ ਅਨਪਛਾਤੇ ਵਿਅਕਤੀ ਫਰਾਰ ਹੋ ਗਏ ਹਨ ਇਸ ਵਾਰਦਾਤ ਦੀ ਜਾਣਕਾਰੀ ਅਨੁਸਾਰ ਮੋਟਰਸਾਈਕਲ ਤੇ ਦੋ ਨੌਜਵਾਨ ਸਵੇਰੇ 9:15 ਤੇ ਕਰੀਬ ਦੁਕਾਨ ਦੇ ਬਾਹਰ ਫਾਇਰਿੰਗ ਕਰਦੇ ਹਨ ਅਤੇ ਇੱਕ ਗੋਲੀ ਦੁਕਾਨ ਦੇ ਸ਼ੀਸ਼ੇ ਤੇ ਲੱਗ ਜਾਂਦੀ ਹੈ ਪੁਲਿਸ ਨੂੰ ਨਜ਼ਦੀਕੀ ਤੋਂ ਇੱਕ ਬਿਨਾ ਚਲੇ ਗੋਲੀ ਵੀ ਬਰਾਮਦ ਹੋਈ ਹੈ ਜਿਸ ਤੋਂ ਲੱਗਦਾ ਹੈ ਕਿ ਵੀ ਪ੍ਰੋਫਾਈਲ ਮਿਸ ਹੋਇਆ ਹੈ ਮੌਕੇ ਤੇ ਪੁਲਿਸ ਪਹੁੰਚ ਕੇ ਆਲੇ ਦੁਆਲੇ ਦੇ ਕੈਮਰਿਆਂ ਦੀ ਸੀਸੀਟੀਵੀ ਫੋਟੇ ਖੰਗਾਲੜੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਗੋਲੀ ਚੱਲਣ ਦੇ ਨਾਲ ਇਲਾਕੇ ਦੇ ਵਿੱਚ ਪੂਰੀ ਦਹਿਸ਼ਤ ਪਾਈ ਜਾ ਰਹੀ ਹੈ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਤੇ ਮੈਂ ਆਪਣੇ ਸੀ ਮੁਲਾਜ਼ਮ ਸੀ ਮੇਰਾ ਤੇ ਲੜਕੇ ਹੀ ਦੋ ਪਹਿਲਾਂ ਉੱਥੇ ਉਹ ਨੁਕਰ ਚ ਖੜੇ ਸੀ ਫਿਰ ਇੱਥੋਂ ਲੰਘ ਕੇ ਗਾਂ ਗਏ ਆ ਕੰਦੇ ਨੇ ਫਾਇਲ ਕਰਕੇ ਤੇ ਸਿੱਧੇ ਲੰਘ ਗਏ ਕਿਸ ਤਰ੍ਹਾਂ ਹੋਈਆਂ ਸੀ ਉਹਨਾਂ ਦੇ ਰਿਪੋਰਟ ਫੜੇ ਸੀ ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ ਸਿਰ ਤੇ ਵੀ ਬੰਨੇ ਦਾ ਸੀ ਪਰ ਨਾਲ ਜਾ ਤੇ ਮੂੰਹ ਦੇ ਮੋਨੀ ਸਰਦਾਰ ਭਾਜੀ ਸਰਦਾਰ ਹੀ ਮੇਰੇ ਸਾਹਮਣੇ ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਵਗੈਰਾ ਆਈ ਹੈ ਕੋਈ ਨਹੀਂ ਜਦ ਧਮਕੀ ਭਰੀ ਕਾਲ ਜਾਂ ਨਹੀਂ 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 ਕੋਈ ਕਹਿੋ ਜੀ ਗੱਲ ਨਹੀਂ ਕੁਝ ਕਹਿੰਦੇ ਬੋਲ ਕੇ ਵੀ ਗਏ ਕੁਝ ਕਹਿ ਗਏ ਕੁਝ ਨਾ ਨਾ ਕੋਈ ਬੋਲਿਆ ਨਹੀਂ ਮੈਨੂੰ ਕੀ ਕਿਦਾਂ ਕਿਦਾਂ ਆ ਬੰਦੇ ਗੋਲੀ ਚ ਲਾਈਆਂ ਗੋਲੀ ਚ ਲਾ ਕੇ ਚੱਲ ਗਏ ਕਿੰਨੀਆਂ ਗੋਲੀਆਂ ਚੱਲੀਆਂ ਦੋ ਚੱਲੀਆਂ ਇੱਕ ਚੱਲੀ ਹੈ ਇੱਕ ਨਹੀਂ ਚੱਲੀ ਪਹਿਲੇ ਪਾਸੇ ਵਾਲਾਈ ਸੀ ਕਿ ਬ੍ਰੈਡ ਕਰ ਰਹੇ ਸੀ ਆ ਸ਼ੀਸ਼ਾ ਜਿਹੜਾ ਟੁੱਟਿਆ ਹੈ ਇਹ ਵੀ ਗੋਲੀਆਂ ਵੱਜਣ ਕਰਕੇ ਹਾਂਜੀ ਹਾਂਜੀ ਅੱਛਾ ਤੇ ਕਿਵੇਂ ਸਾਰੋ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ ਹਾਂਜੀ ਹਾਂਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਹੁਣ ਐਸਐਸਪੀ ਸਾਹਿਬ ਤੋਂ ਮੰਗ ਕਰ ਰਹੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ ਲੱਗਦੀ ਪੂਰਾ ਵਿਸ਼ਵਾਸ ਆ ਪੂਰਾ ਕਰਨ ਦੇ ਵਾਲੀ ਕਰਨ ਕੀ ਨਾਮ ਦਿੱਤੀ ਆਪਣਾ ਮੇਰਾ ਨਾਮ ਮਦਨ ਲਾਲ ਕਿਸ ਦਾ ਮਾਉਲ ਆ ਇਸਲੇ ਪ੍ਰਵਾਹ ਦਾ ਬਾਜ਼ਾਰ ਚ ਦੱਸਦੇ ਭਾਈ ਇਸ ਤੀਨੋਂ ਲੱਗਦਾ ਉਹ ਤਾਂ ਫਿਰ ਡੈਸ਼ ਤੇ ਪੈ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਤੇ ਮੰਚ ਡੈਸ਼ ਤੇ ਹੁੰਦੀ ਹੈ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਹੈ ਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਆਪਾਂ ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈ ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਰਹੇਗਾ ਸਿਰਫ ਵਾਰਦਾਤ ਕੀ ਪਹਿਲੇ ਕੌਣ ਕਰ ਗਿਆ ਕਿਸੇ ਨੂੰ ਆਜੋ ਦੇਖੋ ਜੀ ਸਾਡਾ ਸ਼ੋਰੂਮ ਆ ਨਾਲ ਕਪੜੇ ਦਾ ਦੇਖੋ ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਸੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਔਰ ਸ਼ਾਇਦ ਮਿਰਰ ਡੈਮੇਜ ਹੋ ਗਿਆ ਨਾਲ ਦਾ ਔਰ ਅੱਗੇ ਅੱਗੇ ਗਏ ਸੀਗੇ ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਜਾਨਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਅਸਲੇ ਦੇਖਣ ਨੂੰ ਮਿਲੇਗਾ ਠੀਕ ਹੈ ਕੋਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ ਔਰ ਪਹਿਲੀ ਵਾਰ ਇਹ ਘਟਨਾ ਸਾਡੇ ਗੁਦਾਸਪੁਰ ਦੇ ਵਿੱਚ ਵਾਪਰੀ ਹੈ ਬਾਟਾਚੌਂਕ ਜਿਹੜਾ ਗੁਦਾਸਪੁਰ ਦਾ ਹੱਬ ਮੰਨਿਆ ਜਾਂਦਾ ਹੈ bizness ਦੇ ਵਿੱਚ ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਮਨਭਾਗੀ ਘਟਨਾ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਦ ਕਿ 24 ਘੰਟੇ ਦੀ ਸਿਕਿਉਰਿਟੀ ਹੈ ਉਹ ਸਾਡੀਆਂ ਦੁਕਾਨਾਂ ਦੇ ਬਾਹਰ ਹੋਏ ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ ਕੱਲ ਨੂੰ ਵੀ ਹੋ ਸਕਦਾ ਹੈ ਇਰੇ ਲੋਕ ਆਏ ਸੀਗੇ ਕਿਦਾਂ ਦਾ ਮੋਰਨ ਯਸ ਸੀਗਾ ਕੋਈ ਦੇਖਿਆ ਸੀ ਨਹੀ ਦੇਖੋ ਉਹਨਾਂ ਨੇ ਮੂੰਹ ਦੇ ਉੱਤੇ ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈਡ ਨਹੀਂ ਹੋਇਆ ਲੇਕਿਨ ਪੰਜਾਬ ਦੇ ਕਾਨੂੰਨ ਦੇ ਤਨ ਕਿਉਂਕਿ ਦਿਨ ਦਿਹਾੜੇ ਇਦਾਂ ਗੋਲੀਆਂ ਚੱਲ ਦੇਖੋ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਰਹੀਆਂ ਆ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਜਿਹੜੀ ਅਸੀਂ ਅਹੀ ਬਿਜ਼ਨਸ ਕੱਲ ਤੁਸੀਂ ਦੇਖਿਆ ਹੋਏਗਾ ਪਿਛਲੇ ਹਫਤੇ ਵੀ ਇੱਕ ਵਪਾਰੀ ਨੂੰ ਜਨਰ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਔਰ ਦੇਖੋ ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ ਕੋਈ ਆਪਣੇ ਨਾਲ ਕੋਈ ਵੀ ਪੈਸਾ ਲੈ ਕੇ ਡਰਦਾ ਜਾਨ ਨੂੰ ਔਰ ਵਪਾਰ ਵਪਾਰੀ ਕਿਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇਦਾਂ ਗੋਲੀਆਂ ਚੱਲੀਆਂ ਸ਼ੁਰੂ ਹੋ ਗਈਆਂ ਤੇ ਕਿਉਂਕਿ ਕੱਲ ਨੂੰ ਕੋਈ ਫਰੋਤੀ ਦੀ ਮੰਗ ਵੀ ਆਂਦੀ ਆ ਜਾਂ ਕੁਝ ਵੀ ਆਂਦੀ ਆ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਇਹੀ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਦੀ ਲਾਪਰਵਾਹੀ ਹੈ ਆ ਇਨਸੀਡੈਂਟ ਹੋਣੇ ਹੋਇਆ ਬੜਾ ਅਨਫੋਰਚੂਨੇਟ ਆ ਨਾ ਹੁਣੇ ਇਹਨਾਂ ਦਾ ਅਮਰੀਕਾ ਨੂੰ ਵੀ ਮਿਲਿਆ ਸਾਡਾ ਆਪਣੇ ਪਰਿਵਾਰ ਨੇ ਦੂਜੀ ਦੂਜੀ ਤੀਜੀ ਪੀੜੀ ਦਾ ਸਾਡਾ ਸੰਬੰਧ ਆ ਆਪਣਾ ਸ਼ਹਿਰ ਆ ਇਹ ਜਿਹੜੇ ਸ਼ਰਾਤੀ ਅਨਸਰ ਨੇ ਇਹਨਾਂ ਦੀ ਕੋਈ ਐਸੀ ਗੱਲ ਹੋਊਗੀ ਉਹਦਾ ਜਾਂਚ ਕਰ ਰੇ ਆ ਮੈਂ ਇਹਨਾਂ ਦੀ ਗੱਲ ਜਿਹੜੀ ਆ ਉਹ ਸਾਡੇ ਜਿਹੜੇ ਡੀਆਈਜੀ ਨੇ ਬਾਰਡਰ ਰੇਂਜ ਦੇ ਸ਼੍ਰੀ ਨਾਨਕ ਸਿੰਘ ਜੀ ਉਹਨਾਂ ਦੇ ਨਾਲ ਮੈਂ ਡਿੱਕੀ ਜੀ ਦੀ ਗੱਲ ਵੀ ਟੈਲੀਫੋਨ ਤੇ ਕਰਵਾਈ ਆ ਔਰ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਬਹੁਤ ਜਲਦੀ ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਫੜਾਂਗੇ ਔਰ ਪੰਜਾਬ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਕਿ ਜਿੱਥੇ-ਜਿੱਥੇ ਕੋਈ ਵੀ ਇਨਸੀਡੈਂਟ ਹੋਇਆ ਉਹ ਸਾਰੇ ਹੀ ਤਕਰੀਬਨ 3s ਆਊਟ ਵੀ ਕਰ ਲਏ ਨੇ 3s ਆਊਟ ਕਾਰਕ ਕੇ ਤੇ ਉਹਨਾਂ ਨੂੰ ਅਸਪਰ ਦੀ ਕਾਨੂੰਨ ਦੇ ਮਤਾਬਕ ਉਹ ਡੀਲ ਵੀ ਕੀਤਾ ਜਾ ਰਿਹਾ ਸੋ ਬਿਲਕੁਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਸਾਡੀ ਸਰਕਾਰ ਬਿਲਕੁਲ ਨਾਲ ਖੜੀ ਆ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਕਰਨੀ ਔਰ ਇਹ ਜਿਹੜੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਨੇ ਇਹ ਕਿਸੇ ਦੇ ਸਕੇ ਨਹੀਂ ਹੈਗੇ ਔਰ ਇਹਨਾਂ ਨੂੰ ਬਹੁਤ ਜਲਦੀ ਆਇਡੈਂਟੀਫਾਈ ਕਰਕੇ ਫੜਾਂਗੇ ਔਰ ਸਾਹਮਣੇ ਲੋਕਾਂ ਦੇ ਲੈ ਕੇ ਆਵਾਂਗੇ ਇਸ ਕਰਕੇ ਮੈਂ ਉਹ ਹੀ ਅਪੀਲ ਕਰੂੰਗਾ ਕਿ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਆਪਣਾ ਰੁਟੀਨ ਵਾਲਾ ਕੰਮ ਜਿਹੜਾ ਤੁਹਾਨੂੰ ਅਸੀਂ ਕਰਨਾ ਤੇ ਇਹ ਜਿਹੜਾ ਇੱਕ ਇਨਸੀਡੈਂਟ ਅਨਫੋਰਚੂਨੇਟ ਆ ਪੁਲਿਸ ਪੂਰੀ ਤਰੀਕੇ ਦੇ ਨਾਲ ਇਸ ਗੱਲ ਦੇ ਪਿੱਛੇ ਪੈ ਗਈ ਔਰ ਬਹੁਤ ਜਲਦੀ ਇਹ ਜਿਹੜੇ ਦੋਸ਼ੀ ਨੇ ਸਾਹਮਣੇ ਆਉਣ ਲੜੀ ਬੋਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਪਹਿਲਾਂ ਹੀ ਨਫਸ ਵਰਤਿਆ ਵੀ ਇਹ ਐਂਟੀ ਸੋਸ਼ਲ ਐਲੀਮੈਂਟ ਆ ਜਿਹੜਾ ਨਹੀਂ ਜਾਣਦੇ ਦੀ ਸਤਿ ਭਾਵਨਾ ਰਵੇ ਜਣਾ ਨਹੀਂ ਚਾਹਦੇ ਕਿ ਆਪਸ ਦੇ ਵਿੱਚ ਭਾਈਚਾਰਾ ਰਵੇ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਪਰ ਲੋਕ ਬਹੁਤ ਸਿਆਣੇ ਨੇ ਆਵਾਮ ਬਹੁਤ ਸਿਆਣਾ ਹੈ ਉਹਨਾਂ ਨੇ ਇਹਨਾਂ ਦੀ ਕਿਸੇ ਦੀ ਗੱਲ 'ਚ ਨਹੀਂ ਆਉਣਾ ਔਰ ਤੁਸੀਂ ਵੇਖਿਓ ਬਹੁਤ ਜਲਦੀ ਇਹ ਬੰਦੇ ਸਾਹਮਣੇ ਆਉਣਗੇ ਡੈਂਟੀਫਾਈ ਹੋ ਪਰ ਦੇਖ ਰਿਹਾ ਬੈਸਾਂ ਵੀ ਆਇਆ ਦਿਨ ਕਿਤਨੇ ਕਿਤੇ ਗੋਲੀ ਚੱਲੀ ਜਾਦੀ ਹੈ ਉੱਥੇ ਅਬਾਟ ਦੇ ਵਿੱਚ ਵੀ ਜਿਹੜਾ ਵਪਾਰੀ ਦੇ ਉੱਤੇ ਗੋਲੀ ਚੱਲੀ ਸੀ ਤੁਹਾਨੂੰ ਪੁੱਛੀ ਗਈ ਤੁਸੀਂ ਪਰ ਇਹ ਜਿਹੜਾ ਕੰਮ ਜਿਹੜਾ ਹੈਗਾ ਬਸ ਮਾਫੀ ਦੇ ਤਰੁਪ ਮੰਨੀ ਰਿਹਾ ਤੁਸੀਂ ਇੱਕ ਗੱਲ ਦੇਖੀ ਆ ਕਿ ਜਿੱਥੇ-ਜਿੱਥੇ ਵੀ ਕੋਈ ਵਕੂਆ ਹੋਇਆ ਜਿਹੜੇ ਮੁਲਜ਼ਮ ਨੇ ਉਸ ਲੇਟਰਸ ਬੋਲੇ ਤੁਸੀਂ ਕੋਈ ਇਨਸੀਡੈਂਟ ਵੇਖ ਲਓ ਕੋਈ ਆਸਾਨ ਟ੍ਰੇਸ ਨਹੀਂ ਆ ਸਾਰੇ ਫੜੇਗੇ ਨੇ ਇਹ ਵੀ ਬਹੁਤ ਜਲਦੀ ਫੜ ਕੇ ਲੋਕਾਂ ਦੇ ਸਾਹਮਣੇ ਲਿਆਵਾਂਗੇ ਔਰ ਜਾਨ ਔਰ ਮਾਲ ਦੀ ਰੱਖਿਆ ਕਰਨੀ ਸਰਕਾਰ ਦਾ ਫਰਜ਼ ਆ ਔਰ ਭਗਵੰਤ ਮਾਨ ਜੀ ਇਸ ਗੱਲ ਦੀ ਬੋਲੇ ਸਟ੍ਰਿਕਟ ਨੇ ਉਹਨਾਂ ਨੇ ਕੋਈ ਲੰਗ ਅੰਦਾਜ਼ੀ ਇਸ ਗੱਲ ਤੇ ਨਹੀਂ ਅੱਖੀ ਦੀ ਆਉਣ ਵਾਲੇ ਦਿਨਾਂ ਵਿੱਚ ਬਹੁਤ ਜਲਦੀ ਤੁਸੀਂ ਦੇਖੋ ਇਹ ਬੰਦੇ ਫੜ ਕੇ ਦੇਖਿਆ ਜਾਦਾ ਤਾਂ ਤਾਂ ਦੇ ਨਾਕੇ ਵੀ ਲਗਾਏ ਗਏ ਨੇ ਚੈਕਿੰਗ ਵੀ ਕੀਤੀ ਨੇ ਫਿਰ ਵੀ ਇੱਕਾਂ ਦੀ ਹਲਕਾ ਜਿਹੜਾ ਅਨਟੀ ਸੋਸ਼ਲ ਐਲੀਮੈਂਟ ਆ ਉਹ ਕੁਝ ਵੀ ਕਰ ਸਕਦਾ ਠੀਕ ਹੈ ਨਾ ਜੀ ਔਰ ਉਹਦੇ ਨੇ ਬਿਲਕੁਲ ਕਾਬੂ ਕਰਕੇ ਤੇ ਸਾਹਮਣੇ ਆਉਣਗੇ ਦੇਖਿਓ ਤੁਸੀਂ ਠੀਕ ਹੈ ਅੱਜ ਪੰਜਾਬ ਵਾਚ ਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲੀ ਆ ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ ਇਹਨਾਂ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੁਝ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਕਰਨੇ ਬੰਨੇ ਆ ਉਹਨਾਂ ਨੇ ਤੜ ਤੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ ਪਹਿਲਾਂ ਸ਼ੀਸ਼ੇ ਤੇ ਲੱਗੀ ਆ ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬੱਤਰ ਹੋ ਗਈ ਆ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਹਰ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ ਐਮਪਲੋਏ ਕੰਮ ਕਰਦੇ 60 ਘਰਾਂ ਨੂੰ ਰੋਜ਼ਗਾਰ ਦਿੰਦਾ ਜੇ ਦਿਨ ਬਰ ਦਿਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋਈ ਜਾ ਰਹੀ ਆ ਕਿ ਲੋਕ ਜਿੱਥੇ ਅੱਜ ਪਰਿਵਾਰ ਸਹਿਮ ਦੇ ਮੌਲਚਾ ਪੂਰਾ ਬਾਜ਼ਾਰ ਸਹਿਮ ਦੇ ਮੌਲਚਾ ਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ ਉਹ ਡਰ ਦੇ ਮਾਹੌਲ 'ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਦੇ ਅੱਗੇ ਗੋਲੀ ਚੱਲਣੀ ਆ ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਾਂ ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੀ ਲਾਂਡਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾਹਰੋਂ ਪੈਸੇ ਇਨਵੈਸਟ ਕਰ ਰਹੇ ਆ ਦੂਜੀਆਂ ਸਟੇਟਾਂ ਚ ਆ ਰਹੇ ਨੇ ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾ ਲਏ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ ਸੋ ਪੁਲਿਸ ਪ੍ਰਸ਼ਾਸਨ ਆਇਆ ਵਾ ਆ ਕੇ ਕੈਮਰੇ ਵੀਡੀਓ ਕਿਉਂਕਿ ਬਾਜ਼ਾਰ ਦਾ ਏਰੀਆ ਵਾ ਕੈਮਰੇ ਲੱਗੇ ਹੋਏ ਨੇ ਤੋ ਕੈਮਰਿਆਂ ਦੇ ਵਿੱਚ ਹੁਣ ਟ੍ਰੇਸ ਕਰਨਗੇ ਵੀ ਕੌਣ ਵਿਅਕਤੀ ਨੇ ਜਿਹੜੇ ਰੋਜ਼ ਹੀ ਕਿਤੇ ਨਾ ਕਿਤੇ ਖਬਰਾਂ ਸੁਣਨ ਲੈਂਦੀਆਂ ਨੇ ਸਵੇਰੇ ਬਿਲਕੁਲ ਜੀ ਵਪਾਰੀਆਂ ਤੋਂ ਗੋਲੀ ਅਬਾਉਟ ਦੇ ਵਿੱਚ ਵੀ ਜਿਹੜਾ ਇੱਕ ਬੜੀ ਬੋਲੀ ਗੱਲ ਕੀਤਾ ਹੈ ਕੱਲਾ ਇੱਕ ਦੀ ਗੱਲ ਨਹੀਂ ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆ ਕੰਮ ਹੋਣ ਤੇ ਨਿਤਨੇਮ ਅਖਬਾਰਾਂ ਚ ਖਬਰਾਂ ਹੀ ਇਹ ਹੋ ਰਹਿ ਗਿਆ ਅੱਜ ਫਲਾਣੇ ਦੁਕਾਨਦਾਰ ਨੂੰ ਅੱਜ ਫਲਾਣੇ ਕੋਈ ਇਦਣ ਪਹਿਲਾਂ 2 ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਸ਼ਵਾਰਾ ਗਾਰਮੈਂਟ ਉਹਨੂੰ ਥ੍ਰੈਟ ਕਾਲ ਆਈ ਆ ਉਹਨੇ ਐਫ ਆਈ ਆਰ ਕੰਪਲੀਟ ਕੀਤੀ ਆ ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ ਕੱਲ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ ਚ ਕੰਪਲੇਟ ਕਰਨ ਗਏ ਨੇ ਉਹ ਹੋਰ ਉਹਨਾਂ ਨੂੰ ਤੰਗ ਕਰਨਗੇ ਪਰ ਕਾਰੋਬਾਰ ਬੰਦਾ ਕਰੇ ਕੀ ਉਹਦੇ ਬੱਚਿਆਂ ਦੀਆਂ ਫੋਟੋਆਂ ਉਹਦੇ ਭਰਾਵਾਂ ਦੀਆਂ ਫੋਟੋਆਂ ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿ ਕਿੱਥੇ ਜਾਂਦਾ ਕਿਹੜਾ ਬੱਚੇ ਕਿੱਥੇ ਪੜ੍ਹਦੇ ਕੀ ਕਰਨਗੇ ਕਾਰੋਬਾਰ ਨੂੰ ਇੱਥੇ ਦੁਕਾਨਾ ਬੰਦੀ ਕਰਨਗੇ ਜਾਂ ਤੇ ਉਹ ਬੱਚੇ ਪਾਲਣ ਤੇ ਜਾਂ ਫਿਰ ਉਹ ਕਾਰੋਬਾਰ ਕਰਨ ਸੋ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਕੋਈ ਜਿਹੜਾ ਇੱਥੇ ਸਟਾਕਸ ਵੀ ਵਧਾਈ ਜਾਏ ਬਾਜ਼ਾਰ ਦੀ ਤੇ ਜਿਹੜਾ ਪੰਜਾਬ ਸਰਕਾਰ ਕੋ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ ਨਹੀਂ ਤਾਂ ਪੰਜਾਬ ਅੱਗੇ ਜਿਹੜਾ ਵਾ ਦਿਨਬਰਦੰ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ ਧੰਨਵਾਦ ਇਹ ਅੱਜ ਪੰਜਾਬ ਆਵਾਜ਼ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਆਂ ਜਾਂਚ ਕਰ ਰਹੇ ਆਂ ਜਲਦੀ ਤੋਂ ਜਲਦੀ ਜਿਹੜਾ ਵਾਰਦਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂ ਕੀ ਸਰ ਵਾਰਦਤ ਹੋਈ ਬਗ ਲਗਾ ਇੱਕ ਗੋਲੀ ਚੱਲੀ ਇੱਕ ਪੰਜਾਬ ਵਾਸੀ ਕੰਪਲੀਟ ਤੇ ਤੈ ਸਾਰੇ ਅਫਸਰ ਇੱਥੇ ਮੌਕੇ ਤੇ ਆਂ ਤੈਨੂੰ ਅਸੀਂ ਲੱਗੇ ਹੋਏ ਇਨਵੈਸਟੀਗੇਸ਼ਨ ਕਰ ਰਹੇ ਆਂ ਜਲਦੀ ਤੋਂ ਜਲਦੀ ਟਰੇਸ ਆਪ ਕਰ ਲਾਂ ਇਹ ਮਤਲਬ ਕਿ ਕਿੱਦਾਂ ਇਹ ਨੌਜਵਾਨ ਸੇ ਦੋ ਗੱਲੇ ਫਾਇਰ ਕੀ ਦੂਰ ਚੱਕਰ ਲਾਇਆ ਪੂਰੇ ਬਜਾਰ ਦੀ ਦੋ ਸੀ ਨੌਜਵਾਨ ਉਹਨਾਂ ਨੇ ਆਪਣਾ ਜਿਹੜਾ ਸੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ ਤਾਂ ਸਾਡੀਆਂ ਟੀਮਾਂ ਲੱਗੀਆਂ ਜਲਦੀ ਜਲਦੀ ਟਰੇਸ ਆਪ 是一个小分。